ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਅਭਾਜ ਗੁਣਨਖੰਡਨ, ਜਿਹਨੂੰ ਇੰਗਲਿਸ਼ ਵਿੱਚ ਕਹਿੰਦੇ ਆ Prime Factorization, ਇਹ ਕੀ ਹੁੰਦਾ ਹੈ, ਇਹਦੀ ਪਰਿਭਾਸ਼ਾ ਸਮਝਾਂਗੇ ਤੇ ਅਸੀਂ ਇਹ ਵੀ ਜਾਣਾਂਗੇ ਕਿ ਕਿਸੇ ਵੀ ਸੰਖਿਆ ਦਾ ਅਭਾਜ ਗੁਣਨਖੰਡਨ ਕਿਵੇਂ ਕੀਤਾ ਜਾਂਦਾ ਹੈ। ਸੋ ਤੁਸੀਂ ਸਾਰੇ ਆਪਣੀ ਨੋਟਬੁੱਕ ਅਤੇ ਪੈਨ ਲੈ ਲਓ, ਬੜੇ ਧਿਆਨ ਦੇ ਨਾਲ ਇਸ ਵੀਡੀਓ ਨੂੰ ਸੁਣੋ ਅਤੇ ਸਾਰੀ ਗੱਲਾਂ ਨੂੰ ਨੋਟ ਕਰ ਲੈਣਾ ਹੈ। ਇਸੀ ਚੈਨਲ ਦੇ ਉੱਤੇ ਤੁਹਾਡੀ 5th, 6th, 7th, 8th, 9th English ਦੀ ਪਲੇਲਿਸਟਾਂ ਬਣੀਆਂ ਹੋਈਆਂ ਨੇ, ਸੋ ਤੁਸੀਂ ਉਹਦਾ ਲਾਹਾ ਵੀ ਲੈ ਸਕਦੇ ਹੋ। 8th, 9th, 10th ਦੀ ਸਾਇੰਸ ਦੀ ਪਲੇਲਿਸਟ ਬਣੀ ਹੋਈ ਹੈ। ਇਸੇ ਤਰ੍ਹਾਂ 6th, 8th ਤੇ 9th ਔਰ 10th ਦੀ ਮੈਥ ਦੀ ਪਲੇਲਿਸਟਾਂ ਵੀ ਬਣੀਆਂ ਹੋਈਆਂ। ਸੋ ਆਪਣੀ ਜਮਾਤ ਦੇ ਮੁਤਾਬਕ, ਆਪਣੀ ਲੋੜ ਦੇ ਮੁਤਾਬਕ ਤੁਸੀਂ ਚੈਨਲ ਤੇ ਜਾ ਕੇ ਇਹ ਸਾਰੀ ਪਲੇਲਿਸਟਾਂ ਵਿੱਚ ਜਾ ਕੇ ਆਪਣੀ ਲੋੜ ਦੇ ਅਨੁਸਾਰ ਤੁਸੀਂ ਆਪਣਾ ਜਿਹੜਾ ਲੈਸਨ ਹੈ ਉਹ ਦੇਖ ਸਕਦੇ ਹੋ, ਸਵਾਲਾਂ ਦਾ ਹੱਲ ਦੇਖ ਸਕਦੇ ਹੋ। ਸੋ ਆਓ ਸ਼ੁਰੂ ਕਰੀਏ। ਅਸੀਂ ਜਾਣਦੇ ਹਾਂ ਕਿ ਕਿਸੇ ਵੀ ਸੰਖਿਆ ਦਾ ਗੁਣਨਖੰਡ, ਜਿਹਨੂੰ ਅਸੀਂ ਅੰਗਰੇਜ਼ੀ ਵਿੱਚ ਕਹਿੰਦੇ ਹਾਂ ਫੈਕਟਰ, ਉਸ ਸੰਖਿਆ ਦਾ ਪੂਰਾ ਪੂਰਾ ਭਾਜਕ ਅਰਥਾਤ ਐਗਜ਼ੈਕਟ ਡਿਵਾਈਜ਼ਰ ਹੁੰਦਾ ਹੈ। ਪੂਰਾ ਪੂਰਾ ਭਾਜਕ ਦਾ ਮਤਲਬ ਐਗਜ਼ੈਕਟ ਡਿਵਾਈਜ਼ਰ ਹੁੰਦਾ ਹੈ, ਅਰਥਾਤ ਜਿਹੜਾ ਗੁਣਨਖੰਡ ਹੈ ਕਿਸੇ ਸੰਖਿਆ ਦਾ, ਉਹ ਸੰਖਿਆ ਨੂੰ ਪੂਰਾ ਪੂਰਾ ਭਾਗ ਕਰ ਦਿੰਦਾ ਹੈ, ਕੋਈ ਬਾਕੀ ਨਹੀਂ ਛੱਡਦਾ। ਠੀਕ ਹੈ, ਰਿਮਾਈਂਡਰ ਜ਼ੀਰੋ ਹੁੰਦਾ ਹੈ। ਕਿਸੇ ਸੰਖਿਆ ਨੂੰ ਉਸਦੇ ਗੁਣਨਖੰਡਾਂ ਦੇ ਗੁਣਨਫਲ, ਪ੍ਰੋਡਕਟ ਵਿੱਚ, ਗੁਣਨਫਲ ਵਿੱਚ ਦੇ ਰੂਪ ਵਿੱਚ ਦਰਸਾਉਣ ਦੀ ਕਿਰਿਆ ਨੂੰ ਗੁਣਨਖੰਡਨ ਕਿਹਾ ਜਾਂਦਾ ਹੈ, ਫੈਕਟੋਰਾਈਜੇਸ਼ਨ। ਹੁਣ ਫੈਕਟਰ ਦੇ ਪ੍ਰੋਡਕਟ ਦੇ ਰੂਪ ਵਿੱਚ ਪੇਸ਼ ਕਰਨਾ, ਗੁਣਨਖੰਡ ਦੇ ਗੁਣਨਫਲਾਂ ਦੇ ਰੂਪ ਵਿੱਚ ਪੇਸ਼ ਕਰਨਾ, ਗੁਣਨਫਲ ਦੇ ਰੂਪ ਵਿੱਚ ਪੇਸ਼ ਕਰਨਾ, ਇਸ ਕਿਰਿਆ ਨੂੰ ਕਿਹਾ ਜਾਂਦਾ ਗੁਣਨਖੰਡਨ। ਮੰਨ ਲਓ, ਹੁਣ ਉਦਾਹਰਨ ਦੇਖ ਲਈਏ। ਮੰਨ ਲਓ ਕਿ ਅਸੀਂ 84 ਨੂੰ 14 ਗੁਣਾ 6 ਦੇ ਰੂਪ ਵਿੱਚ ਲਿਖਦੇ ਹਾਂ, ਕਿਉਂਕਿ 14 6 84 ਹੁੰਦਾ ਹੈ, ਠੀਕ ਹੈ ਨਾ? 14 6 84, 84 ਨੂੰ ਮੈਂ 14 ਗੁਣਾ 6 ਲਿਖ ਦਿੱਤਾ। ਇਹਦਾ ਮਤਲਬ ਕੀ ਹੈ? ਤਾਂ ਅਸੀਂ ਕਹਿੰਦੇ ਹਾਂ ਕਿ ਅਸੀਂ ਸੰਖਿਆ 84 ਨੂੰ ਗੁਣਨ ਖੰਡਿਤ ਕੀਤਾ ਹੈ, ਅਰਥਾਤ ਫੈਕਟੋਰਾਈਜ਼ ਕੀਤਾ ਹੈ, ਕਿਉਂਕਿ 14 ਵੀ 84 ਦਾ ਫੈਕਟਰ ਹੈ ਤੇ 6 ਵੀ 84 ਦਾ ਗੁਣਨਖੰਡ ਹੈ। ਸੋ 84 ਨੂੰ 14 ਗੁਣਾ 6 ਦੇ ਰੂਪ ਵਿੱਚ ਲਿਖਣ ਦਾ ਮਤਲਬ ਹੈ ਕਿ ਅਸੀਂ 84 ਦਾ ਗੁਣਨਖੰਡਨ ਕੀਤਾ ਹੈ, ਜਾਂ ਅਸੀਂ 84 ਨੂੰ ਇਸ ਰੂਪ ਵਿੱਚ ਗੁਣਨਖੰਡਿਤ ਕੀਤਾ ਹੈ। ਠੀਕ ਹੈ, ਅੱਗੇ ਚਲੀਏ। ਪਰ 84 ਨੂੰ ਹੋਰ ਰੂਪਾਂ ਵਿੱਚ ਵੀ ਗੁਣਨਖੰਡਿਤ ਕੀਤਾ ਜਾ ਸਕਦਾ ਹੈ। ਕੱਲਾ ਇੱਕ 14 ਗੁਣਾ 6 ਨਹੀਂ ਸੀ, ਆਓ ਦੇਖੀਏ ਹੋਰ ਕਿਹੜੇ ਰੂਪ ਨੇ। ਜਿਵੇਂ ਕਿ 84 ਨੂੰ ਮੈਂ 2 ਗੁਣਾ 42 ਲਿਖ ਸਕਦਾ, ਕਿ 2 ਗੁਣਾ 42 ਵੀ 84 ਹੁੰਦਾ ਹੈ। 84 ਨੂੰ ਮੈਂ 3 ਗੁਣਾ 28 ਵੀ ਲਿਖ ਸਕਦਾ, 84 ਨੂੰ ਮੈਂ 4 ਗੁਣਾ 21 ਵੀ ਲਿਖ ਸਕਦਾ, 84 ਨੂੰ ਮੈਂ 6 ਗੁਣਾ 14 ਵੀ ਲਿਖ ਸਕਦਾ ਤੇ 84 ਨੂੰ ਮੈਂ 7 ਗੁਣਾ 12 ਵੀ ਲਿਖ ਸਕਦਾ। ਸੋ ਇਹਦਾ ਮਤਲਬ ਇਹ ਹੋਇਆ ਕਿ ਗੁਣਨਖੰਡ ਅਸੀਂ ਕਈ ਰੂਪਾਂ ਵਿੱਚ ਵੀ ਕਰ ਸਕਦੇ ਹਾਂ। ਅੱਗੇ ਚਲੀਏ। ਇਹਨਾਂ ਗੁਣਨਖੰਡਾਂ ਨੂੰ ਹੋਰ ਛੋਟੇ ਗੁਣਨਖੰਡਾਂ ਵਿੱਚ ਬਦਲਿਆ ਜਾ ਸਕਦਾ ਹੈ, ਜੋ ਅਸੀਂ ਕੀਤੇ ਨੇ। ਆਓ ਦੇਖੀਏ ਹੁਣ, ਜਿਹਦਾ 84 ਨੂੰ ਅਸੀਂ 2 ਗੁਣਾ 42 ਲਿਖਿਆ, ਹੁਣ 2 ਨੂੰ ਤੇ ਛੋਟਾ ਨਹੀਂ ਕੀਤਾ ਜਾ ਸਕਦਾ ਕਿ 2 ਇੱਕ ਅਖੰਡ ਅਭਾਜ ਸੰਖਿਆ ਹੈ। 42 ਨੂੰ ਮੈਂ ਕੀ ਕਰ ਸਕਦਾ? 2 ਗੁਣਾ 3 ਗੁਣਾ 7 ਲਿਖ ਸਕਦਾ। 2 ਤੀਆ 6, 6 7 42। ਠੀਕ ਹੈ ਜੀ, ਇਦਾਂ ਹੋ ਗਿਆ। ਹੁਣ ਇਹਨਾਂ ਚੋਂ ਕਿਸੇ ਵੀ ਹੋਰ ਛੋਟੇ ਰੂਪ ਵਿੱਚ ਨਹੀਂ ਬਦਲਿਆ ਜਾ ਸਕਦਾ। ਇਸੇ ਤਰ੍ਹਾਂ 84 ਨੂੰ 3 ਗੁਣਾ 28 ਲਿਖਿਆ ਤੇ ਮੈਂ 28 ਨੂੰ 2 ਗੁਣਾ 2 ਗੁਣਾ 7 ਲਿਖ ਸਕਦਾ। 2 ਦੂਣੀ 4, 4 7 28। ਫਿਰ ਇਸੇ ਤਰ੍ਹਾਂ 4 ਗੁਣਾ 21 ਨੂੰ ਮੈਂ 4 ਨੂੰ 2 ਗੁਣਾ 2 ਲਿਖ ਸਕਦਾ ਤੇ 21 ਨੂੰ 3 ਗੁਣਾ 7 ਲਿਖ ਸਕਦਾ। ਠੀਕ ਹੈ ਨਾ? 6 ਨੂੰ ਮੈਂ 2 ਗੁਣਾ 3 ਲਿਖ ਸਕਦਾ ਤੇ 14 ਨੂੰ 2 ਗੁਣਾ 7 ਲਿਖ ਸਕਦਾ। ਇਸੇ ਤਰ੍ਹਾਂ 7 ਦਾ 7 ਹੀ ਰਹੇਗਾ ਤੇ 12 ਨੂੰ ਮੈਂ 2 ਗੁਣਾ 2 ਗੁਣਾ 3 ਲਿਖ ਸਕਦਾ। 2 ਦੂਣੀ 4, 4 ਤੀਏ 12। ਹੁਣ ਪਿਆਰੇ ਵਿਦਿਆਰਥੀਓ, ਤੁਸੀਂ ਬੜੇ ਧਿਆਨ ਦੇ ਨਾਲ ਦੇਖੋ, ਇਹ ਸਾਰੇ ਗੁਣਨਖੰਡ ਵੱਖਰੇ ਵੱਖਰੇ ਜਾਪਦੇ। ਦੇਖੋ, ਸਾਰੇ ਗੁਣਨਖੰਡਨ ਜਿਹੜੇ ਸੀਗੇ ਇਹ ਵੱਖਰੇ ਵੱਖਰੇ ਰੂਪ ਸੀ, ਸੰਖਿਆ ਇੱਕੋ ਹੀ ਸੀ 84। ਇਹਨੂੰ 2 ਗੁਣਾ 42, 3 ਗੁਣਾ 28, 4 ਗੁਣਾ 21, 6 ਗੁਣਾ 14, 7 ਗੁਣਾ 12। ਤੇ ਜਦੋਂ ਮੈਂ ਇਹਨੂੰ ਹੋਰ ਛੋਟਾ ਕੀਤਾ ਤੇ ਆ ਗਿਆ 2 ਗੁਣਾ 2 ਗੁਣਾ 3 ਗੁਣਾ 7। ਇਸ ਤੋਂ ਹੋਰ ਕੋਈ ਛੋਟਾ ਰੂਪ ਨਹੀਂ ਹੋ ਸਕਦਾ। ਤੇ ਇਹਦੇ ਵਿੱਚ ਇੱਕ 7 ਆਇਆ, ਇੱਕ 3 ਆਇਆ ਤੇ 2 2 ਆਏ ਨੇ। ਇੱਥੇ ਦੇਖੋ ਕੀ ਹੈ, ਇੱਥੇ ਵੀ ਇੱਕ 3 ਆਇਆ, ਇੱਥੇ ਵੀ ਇੱਕ 3 ਆਇਆ, 2 2 ਆਏ ਨੇ ਤੇ ਇੱਕ 7 ਆਇਆ, ਬਿਲਕੁਲ ਸੇਮ। ਹੁਣ ਇੱਥੇ ਦੇਖੋ, ਇੱਥੇ ਵੀ 2 2 ਆਏ ਨੇ, ਇੱਕ 3 ਆਇਆ, ਇੱਕ 7 ਆਇਆ। ਇੱਥੇ ਵੀ ਇੱਕ 2, ਇੱਕ ਹੈ 2, ਇੱਕ ਹੈ ਵਾਲਾ 2, ਇੱਕ 3 ਤੇ ਇੱਕ 7। ਇਸੇ ਤਰ੍ਹਾਂ ਇੱਕ 7, 2 2 ਤੇ ਇੱਕ 3। ਸੋ ਇਹਦਾ ਮਤਲਬ ਕੀ ਹੋਇਆ ਕਿ ਇਹਨਾਂ ਨੂੰ ਛੋਟੇ ਕਰਨ ਤੇ ਮੈਨੂੰ ਸਾਰਾ ਇੱਕੋ ਹੀ ਰੂਪ ਮਿਲ ਗਿਆ। ਇੱਕ ਰੂਪ ਕਿਹੜਾ ਹੈਗਾ? 2 ਦੂਣੀਆਂ, ਇੱਕ 3 ਤੇ ਇੱਕ 7। ਆਓ ਦੇਖੀਏ ਹੁਣ ਹੋਰ। 84 ਦਾ ਹਰੇਕ ਗੁਣਨ ਖੰਡਨ ਫੈਕਟੋਰਾਈਜੇਸ਼ਨ, ਜਿਹੜਾ ਵੱਖ-ਵੱਖ ਰੂਪ ਸੀਗੇ, 2 ਗੁਣਾ 42, ਫਿਰ 3 ਗੁਣਾ 28, 4 ਗੁਣਾ 21, ਹਨਾ। 84 ਦਾ ਹਰੇਕ ਗੁਣਨ ਖੰਡਨ ਅਸਲ ਵਿੱਚ ਇੱਕ ਹੀ ਕਿਸਮ ਦਾ ਗੁਣਨ ਖੰਡਨ ਹੈ, ਜਿਹ 'ਚ 2 ਦੂਣੀਆਂ, ਇੱਕ 3 ਤੇ ਇੱਕ 7, ਠੀਕ ਹੈ, ਅਰਥਾਤ 2 2, 1 3 ਅਤੇ 1 7। ਇਸ ਗੁਣਨ ਖੰਡਨ ਵਿੱਚ ਸਾਰੇ ਗੁਣਨਖੰਡ ਅਭਾਜ ਸੰਖਿਆਵਾਂ ਹਨ।
ਇਹ ਫਰਕ ਹੈ। 2 ਵੀ ਅਭਾਜ ਸੰਖਿਆ ਹੈ, 3 ਵੀ ਅਭਾਜ ਸੰਖਿਆ ਹੈ ਤੇ 7 ਵੀ ਅਭਾਜ ਸੰਖਿਆ ਹੈ। ਜਿਹੜੇ ਵਿਦਿਆਰਥੀਆਂ ਨੇ ਹਾਲੇ ਅਭਾਜ ਸੰਖਿਆਵਾਂ ਅਤੇ ਅਭਾਜ ਸੰਖਿਆਵਾਂ ਵਾਲਾ ਵੀਡੀਓ ਨਹੀਂ ਦੇਖਿਆ, ਪਹਿਲੇ ਉਹ ਵੀਡੀਓ ਦੇਖਣ, ਫਿਰ ਇਹਨੂੰ ਦੇਖਣ, ਕਿਉਂਕਿ ਜੇ ਉਹ ਗੱਲ ਨਹੀਂ ਸਮਝ ਆਏਗੀ ਤੇ ਫਿਰ ਇਹ ਸਮਝ ਨਹੀਂ ਆਏਗਾ। ਸੋ ਇਹ ਜਿਹੜੇ ਗੁਣਨਖੰਡ ਨੇ, ਇਹ ਸਾਰੇ ਕੀ ਨੇ? ਅਭਾਜ ਸੰਖਿਆਵਾਂ। ਕਿਸੇ ਸੰਖਿਆ ਦੇ ਇਸ ਕਿਸਮ ਦੇ ਗੁਣਨਖੰਡਨ ਨੂੰ ਅਭਾਜ ਗੁਣਨਖੰਡਨ, prime factorization ਕਿਹਾ ਜਾਂਦਾ ਹੈ। ਜਿਸ ਗੁਣਨਖੰਡਨ ਵਿੱਚ ਸਾਰੇ ਗੁਣਨਖੰਡ ਅਭਾਜ ਸੰਖਿਆਵਾਂ ਹੁੰਦੀਆਂ ਹਨ, ਉਸ ਗੁਣਨਖੰਡਨ ਨੂੰ ਅਭਾਜ ਗੁਣਨਖੰਡਨ ਕਿਹਾ ਜਾਂਦਾ ਹੈ। ਆਓ ਅੱਗੇ ਹੋਰ ਦੇਖੀਏ, ਇਸ ਗੱਲ ਨੂੰ ਹੋਰ ਸਪਸ਼ਟ ਕਰੀਏ। ਸੋ ਕਿਸੇ ਸੰਖਿਆ ਨੂੰ ਅਭਾਜ ਸੰਖਿਆਵਾਂ ਦੇ ਗੁਣਨਫਲ ਦੇ ਰੂਪ ਵਿੱਚ ਪੇਸ਼ ਕਰਨਾ। ਹੁਣ ਜਿਹਦਾ ਬੱਚੋ 21 ਗੁਣਾ 4, 84 ਬਰਾਬਰ 21 ਗੁਣਾ 4 ਤੇ ਅਸੀਂ ਕੀਤਾ, ਪਰ ਨਾ ਤੇ 21 ਅਭਾਜ ਸੰਖਿਆ ਹੈ, ਨਾ ਹੀ 4 ਅਭਾਜ ਸੰਖਿਆ ਹੈ। ਸੋ ਉਹ ਅਭਾਜ ਗੁਣਨਖੰਡ ਨਹੀਂ ਹੈ, ਗੁਣਨਖੰਡਨ ਨਹੀਂ ਹੈ। ਜਦੋਂ ਮੈਂ 4 ਨੂੰ 2 ਗੁਣਾ 2 ਲਿਖਾਂਗਾ ਤੇ 21 ਨੂੰ 7 ਗੁਣਾ 3 ਲਿਖਾਂਗਾ, ਫਿਰ ਅਭਾਜ ਗੁਣਨਖੰਡਨ ਬਣੇਗਾ। ਸੋ ਕਿਸੇ ਸੰਖਿਆ ਨੂੰ ਅਭਾਜ ਸੰਖਿਆਵਾਂ ਦੇ ਗੁਣਨਫਲ ਦੇ ਰੂਪ ਵਿੱਚ ਪੇਸ਼ ਕਰਨਾ ਅਭਾਜ ਗੁਣਨਖੰਡਨ, prime factorization ਅਖਵਾਉਂਦਾ ਹੈ। ਠੀਕ ਹੈ ਜੀ। ਉਹਨਾਂ ਸਾਰੇ ਗੁਣਨਖੰਡਾਂ ਨੂੰ ਅਭਾਜ ਗੁਣਨਖੰਡ, prime factors ਕਿਹਾ ਜਾਂਦਾ ਹੈ। ਅਰਥਾਤ ਅਭਾਜ ਗੁਣਨਖੰਡਨ ਵਿੱਚ ਜਿੰਨੇ ਵੀ ਗੁਣਨਖੰਡ ਹੁੰਦੇ ਹਨ, ਉਹ ਸਾਰੇ ਅਭਾਜ ਗੁਣਨਖੰਡ ਹੁੰਦੇ ਹਨ ਤੇ ਇੱਕੋ ਅਭਾਜ ਗੁਣਨਖੰਡ ਇੱਕ ਤੋਂ ਜ਼ਿਆਦਾ ਵਾਰ ਵੀ ਆ ਸਕਦਾ ਹੈ। ਇਹ ਜ਼ਰੂਰੀ ਨਹੀਂ ਕਿ ਇੱਕ ਅਭਾਜ ਗੁਣਨਖੰਡ ਇੱਕ ਵਾਰੀ ਆਏਗਾ। ਜਿੱਦਾਂ 84 ਵਿੱਚ 2 ਜਿਹੜਾ ਹੈ ਦੋ ਵਾਰੀ ਆਇਆ ਹੈ, 2 ਗੁਣਾ 2, ਫਿਰ 3 ਇੱਕ ਵਾਰੀ ਆਇਆ ਤੇ 7 ਇੱਕ ਵਾਰੀ ਆਇਆ, ਪਰ 2 ਜਿਹੜਾ ਹੈ ਉਹ ਅਭਾਜ ਸੰਖਿਆ ਹੈ, ਉਹ ਦੋ ਵਾਰੀ ਆਇਆ। ਤੇ ਜਿਸ ਨੂੰ ਘਾਤ, ਐਕਸਪੋਨੈਂਟਸ ਦੀ ਵਰਤੋਂ ਕਰਕੇ ਲਿਖਿਆ ਜਾ ਸਕਦਾ ਹੈ। ਮਸਲਨ ਉਦਾਹਰਨ ਲਈ 3528, 3528 ਦਾ ਜਦੋਂ ਅਭਾਜ ਗੁਣਨਖੰਡ ਕਰਦੇ ਹਾਂ ਤੇ ਕੀ ਮਿਲਦਾ ਸਾਨੂੰ? 2 ਗੁਣਾ 2 ਗੁਣਾ 2 ਗੁਣਾ 3 ਗੁਣਾ 3 ਗੁਣਾ 7 ਗੁਣਾ 7। ਅਰਥਾਤ 2 ਕਿੰਨੀ ਵਾਰ ਆਇਆ? 1, 2, 3। ਤੇ ਬਜਾਏ ਮੈਂ ਇਹਨੂੰ 2 ਨੂੰ 3 ਵਾਰ ਲਿਖਣ ਦੀ ਬਜਾਏ ਸੌਖਾ ਕਰਨ ਲਈ ਮੈਂ ਕੀ ਕਰ ਸਕਦਾ? 2 ਲਿਖ ਕੇ ਤੇ ਇਹਦੇ ਉੱਤੇ ਬੱਚੋ ਇਹ ਛੋਟਾ ਜਿਹਾ 3 ਲਿਖ ਦਿੱਤਾ। ਇਹਦਾ ਮਤਲਬ ਇਹ 2 ਨੂੰ 3 ਵਾਰ ਗੁਣਾ ਕਰਨਾ ਹੈ ਤੇ 3 ਦੋ ਵਾਰੀ ਆਇਆ ਤੇ ਮੈਂ ਕਹਾਂਗਾ 3 ਦੀ ਘਾਤ 2 ਤੇ 3 ਦੇ ਉੱਤੇ ਮੈਂ 2 ਲਿਖ ਦਿੱਤਾ। ਤੇ 7 ਦੋ ਵਾਰੀ ਆਇਆ ਤੇ ਮੈਂ ਕਹਾਂਗਾ 7 ਦੀ ਘਾਤ 2। ਸੋ ਅਭਾਜ ਗੁਣਨਖੰਡ ਇੱਕ ਤੋਂ ਜ਼ਿਆਦਾ ਵਾਰ ਵੀ ਆ ਸਕਦੇ ਹਨ, ਇਸ ਗੱਲ ਦਾ ਖਿਆਲ ਰੱਖਣਾ। ਅੱਗੇ ਚਲੀਏ।
ਅਭਾਜ ਗੁਣਨਖੰਡਨ, ਜਿਹਨੂੰ ਕਿਹਾ ਜਾਂਦਾ prime factorization ਦੇ ਕੁਝ ਹੋਰ ਉਦਾਹਰਣ ਤੁਹਾਡੇ ਸਾਹਮਣੇ। 36 ਨੂੰ ਅਸੀਂ ਲਿਖਾਂਗੇ 2 ਗੁਣਾ 2 ਗੁਣਾ 3 ਗੁਣਾ 3, ਠੀਕ ਹੈ। ਤੇ ਇਹਨੂੰ ਮੈਂ ਲਿਖ ਦਿੰਦਾ 2 ਦੀ ਘਾਤ 2 ਗੁਣਾ 3 ਦੀ ਘਾਤ 2। 630 ਹੈਗਾ, ਇਹਦਾ ਅਭਾਜ ਗੁਣਨਖੰਡਨ ਬਣ ਜਾਏਗਾ 2 ਗੁਣਾ 3 ਗੁਣਾ 3 ਗੁਣਾ 5 ਗੁਣਾ 7, ਅਰਥਾਤ 2, 3 ਦੀ ਘਾਤ 2, 5 ਤੇ 7। ਇਹ ਸਾਰੇ ਦੇਖੋ ਸਾਨੂੰ 2, 3, 5, 7, 11, 13, 17, 23, 29, 31, 37, ਇਹ ਬੱਚੋ ਸਾਰੇ ਕੀ ਨੇ? ਅਭਾਜ ਸੰਖਿਆਵਾਂ ਹਨ, ਠੀਕ ਹੈ। ਸੋ 72 ਨੂੰ ਕਿੱਦਾਂ ਲਿਖਾਂਗੇ? 2 ਗੁਣਾ 2 ਗੁਣਾ 2 ਗੁਣਾ 3 ਗੁਣਾ 3, 2 ਦੀ ਘਾਤ 3 ਕਿਉਂਕਿ 3 ਵਾਰ ਆਇਆ ਤੇ 3 ਦੀ ਘਾਤ 2 ਕਿਉਂਕਿ 3 ਦੋ ਵਾਰੀ ਆਇਆ। ਹੁਣ ਬੱਚੋ ਇੱਕ ਚੀਜ਼ ਨੋਟ ਕਰੋ, ਅਸੀਂ ਪਹਿਲੇ ਗੁਣਜ ਕੀਤੇ ਨੇ ਤੇ ਗੁਣਨਖੰਡ ਕੀਤੇ ਨੇ, ਤੇ ਤੁਹਾਨੂੰ ਯਾਦ ਹੋਏਗਾ ਅਸੀਂ ਇਹ ਗੱਲ ਸਮਝਾਈ ਸੀਗੀ ਕਿ ਇੱਕ ਜਿਹੜੀ ਸੰਖਿਆ ਹੈ ਇੱਕ, ਉਹ ਹਰੇਕ ਸੰਖਿਆ ਦਾ ਗੁਣਨਖੰਡ ਹੁੰਦੀ ਹੈ। ਅਤੇ ਦੂਜੀ ਗੱਲ ਅਸੀਂ ਕਿਹੜੀ ਪੜ੍ਹੀ ਸੀ ਕਿ ਹਰੇਕ ਸੰਖਿਆ ਆਪਣੇ ਆਪ ਦਾ ਗੁਣਨਖੰਡ ਹੁੰਦੀ ਹੈ, ਕਿਉਂਕਿ ਹਰੇਕ ਸੰਖਿਆ ਆਪਣੇ ਆਪ ਨਾਲ ਭਾਗ ਹੋ ਜਾਂਦੀ ਹੈ ਅਤੇ ਹਰੇਕ ਸੰਖਿਆ ਇੱਕ ਨਾਲ ਵੀ ਭਾਗ ਹੋ ਜਾਂਦੀ ਹੈ। ਪਰ ਬੱਚਿਓ ਅਭਾਜ ਗੁਣਨਖੰਡਨ ਦੀ ਖਾਸੀਅਤ ਗੱਲ ਹੈਗੀ ਹੈ, ਅਭਾਜ ਗੁਣਨਖੰਡਨ ਵਿੱਚ ਗੁਣਨਖੰਡ ਇੱਕ ਅਤੇ ਖੁਦ ਸੰਖਿਆ ਨੂੰ ਸ਼ਾਮਿਲ ਨਹੀਂ ਕੀਤਾ ਜਾਂਦਾ। ਇਹ ਦੇਖੋ 36 ਦੇ ਵਿੱਚ ਕਿਤੇ ਇੱਕ ਲਿਖਿਆ ਆਪਾਂ? ਇੱਕ ਵੀ ਨਹੀਂ ਲਿਖਿਆ ਤੇ 36 ਵੀ ਨਹੀਂ ਲਿਖਿਆ। ਇਸੇ ਤਰ੍ਹਾਂ 630 ਵਿੱਚ ਇੱਕ ਨਹੀਂ ਲਿਖਿਆ ਤੇ 630 ਵੀ ਨਹੀਂ ਲਿਖਿਆ। 72 ਦੇ ਵਿੱਚ ਅਸੀਂ ਇੱਕ ਨਹੀਂ ਲਿਖਿਆ ਤੇ 72 ਵੀ ਨਹੀਂ ਲਿਖਿਆ। ਹਾਲਾਂਕਿ 72 ਦੇ ਗੁਣਨਖੰਡਾਂ ਵਿੱਚ ਇੱਕ ਗੁਣਨਖੰਡ ਹੈ, ਪਰ ਇੱਕ ਅਭਾਜ ਸੰਖਿਆ ਨਹੀਂ ਹੈ, ਹਨਾ, ਇੱਕ ਅਭਾਜ ਸੰਖਿਆ ਨਹੀਂ ਹੈਗੀ। ਤੇ ਦੂਜੀ ਗੱਲ 72 ਹੈ, ਉਹ ਵੀ ਅਭਾਜ ਸੰਖਿਆ ਨਹੀਂ ਹੈਗੀ। 630 ਵਿੱਚ ਇੱਕ ਗੁਣਨਖੰਡ ਹੈ, 630 ਵੀ ਗੁਣਨਖੰਡ ਹੈ, ਪਰ ਇੱਕ ਵੀ ਅਭਾਜ ਸੰਖਿਆ ਨਹੀਂ ਹੈਗੀ ਤੇ 630 ਵੀ ਅਭਾਜ ਸੰਖਿਆ ਨਹੀਂ ਹੈਗੀ। ਸੋ ਇਸ ਕਰਕੇ ਬੱਚਿਓ ਇਹ ਗੱਲ ਨੂੰ ਚੰਗੀ ਤਰ੍ਹਾਂ ਰੱਟਾ ਲਾ ਲੈਣਾ ਹੈ ਕਿ ਜਿਹੜਾ ਅਭਾਜ ਗੁਣਨਖੰਡਨ ਹੁੰਦਾ ਹੈ ਉਹਦੇ ਵਿੱਚ ਗੁਣਨਖੰਡ ਇੱਕ ਅਤੇ ਖੁਦ ਸੰਖਿਆ ਨੂੰ ਸ਼ਾਮਿਲ ਨਹੀਂ ਕੀਤਾ ਜਾਂਦਾ। ਠੀਕ ਹੈ ਜੀ, ਆਓ ਅੱਗੇ ਚਲੀਏ। ਓਕੇ, ਹਰੇਕ ਭਾਜ ਸੰਖਿਆ ਨੂੰ, ਭਾਜ ਸੰਖਿਆ ਜਿਹੜੀ ਉੱਤੇ ਹੁਣੀ ਉਦਾਹਰਨ ਲਿਆ ਸੀ 36, 72, 630 ਹੈ ਕਿ ਇਹ ਭਾਜ ਸੰਖਿਆਵਾਂ ਨੇ। ਹਰੇਕ ਭਾਜ ਸੰਖਿਆ ਨੂੰ ਅਭਾਜ ਗੁਣਨਖੰਡਾਂ ਦੇ ਗੁਣਨਫਲ ਦੇ ਰੂਪ ਵਿੱਚ ਦਰਸਾਇਆ ਜਾ ਸਕਦਾ ਹੈ। 4 ਹੈਗੀ ਹੈ ਭਾਜ ਸੰਖਿਆ, 2 ਗੁਣਾ 2 ਲਿਖ ਸਕਦੇ ਹਾਂ। 6 ਭਾਜ ਸੰਖਿਆ ਨੂੰ 2 ਗੁਣਾ 3 ਲਿਖ ਸਕਦੇ ਹਾਂ। 10 ਭਾਜ ਸੰਖਿਆ ਨੂੰ 2 ਗੁਣਾ 5 ਲਿਖ ਸਕਦੇ ਹਾਂ। ਸੋ ਹਰੇਕ ਭਾਜ ਸੰਖਿਆ ਨੂੰ ਅਭਾਜ ਗੁਣਨਖੰਡਾਂ ਦੇ ਗੁਣਨਫਲ ਦੇ ਰੂਪ ਵਿੱਚ ਦਰਸਾਇਆ ਜਾ ਸਕਦਾ ਹੈ ਅਤੇ ਉਹ ਗੁਣਨਖੰਡਨ ਉਸ ਸੰਖਿਆ ਵਾਸਤੇ ਵਿਲੱਖਣ ਹੁੰਦਾ ਹੈ। ਵਿਲੱਖਣ ਮੀਨਸ ਉਹਦੇ ਵਰਗਾ ਦੂਜਾ ਹੋਰ ਕੋਈ ਨਹੀਂ ਹੋਏਗਾ। ਮਸਲਨ ਜੇ 84 ਦਾ ਗੁਣਨਖੰਡਨ 2 ਗੁਣਾ 2 ਗੁਣਾ 3 ਗੁਣਾ 7 ਹੈ ਤਾਂ ਇਹ ਗੁਣਨਖੰਡਨ ਸਿਰਫ ਤੇ ਸਿਰਫ ਸੰਖਿਆ 84 ਦਾ ਹੀ ਹੋਏਗਾ, ਕਿਸੇ ਹੋਰ ਸੰਖਿਆ ਦਾ ਨਹੀਂ। ਅਰਥਾਤ 84 ਵਿੱਚ 2 ਦੋ ਵਾਰੀ ਆਉਣਗੇ, ਇੱਕ ਵਾਰੀ 3 ਆਏਗਾ ਤੇ ਇੱਕ ਵਾਰੀ 7 ਆਏਗਾ। ਇਸ ਤੋਂ ਦੂਜਾ ਹੋਰ ਕੋਈ ਰੂਪ ਨਹੀਂ ਹੋ ਸਕਦਾ। ਹਾਂ, ਇਹ ਗੱਲ ਵੱਖਰੀ ਹੈ ਕਿ 2 ਨੂੰ ਇੱਥੇ ਕਰਕੇ ਲਿਖ ਲਓ, 7 ਨੂੰ ਇੱਥੇ ਕਰਕੇ ਲਿਖ ਲਓ, 3 ਨੂੰ ਇੱਥੇ ਲਿਖ ਲਓ, 2 ਨੂੰ ਇੱਥੇ ਲਿਖ ਲਓ। ਅਰਥਾਤ ਜਿਹੜੇ ਗੁਣਨਖੰਡਾਂ ਦਾ ਕ੍ਰਮ ਹੈ ਲਿਖਣ ਦਾ, ਵੱਧਦਾ ਕ੍ਰਮ ਜਾਂ ਘਟਦਾ ਕ੍ਰਮ ਜਾਂ ਅੱਗੜ ਪਿੱਛੜ ਕਰਕੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ 2 ਨੂੰ 3 ਨਾਲ ਗੁਣਾ ਕਰ ਲਓ ਤਾਂ ਵੀ 6 ਆਏਗਾ, 3 ਨੂੰ 2 ਨਾਲ ਗੁਣਾ ਕਰ ਲਓ ਤਾਂ ਵੀ 6 ਆਏਗਾ। ਜੇ ਮੈਂ ਇੱਥੋਂ ਦੀ ਗੁਣਾ ਕਰਾਂ, 2 ਦੂਣੀ 4, 4 ਤੀਏ 12, 12 ਸੱਤੇ 84, ਤਾਂ ਵੀ 84 ਆਉਂਦਾ। ਜੇ ਮੈਂ ਇੱਥੋਂ ਸ਼ੁਰੂ ਕਰਾਂ, 7 ਤੀਆ 21, 21 ਦੂਣਾ 42, 42 ਦੂਣਾ 84, ਤਾਂ ਵੀ 84 ਆਏਗਾ। ਸੋ ਇਹਦੀ ਜੋ ਤਰਤੀਬ ਹੈ ਅੱਗੜ ਪਿੱਛੜ, ਅਸੀਂ ਉਹਦੀ ਗੱਲ ਨਹੀਂ ਕਰਦੇ ਤੇ ਉਹ 'ਚ ਗੁਣਨਖੰਡ 2 2 ਦੂਣੀਆਂ, 1 3, 1 ਤਿੱਕੀ ਤੇ 1 ਸੱਤਾ ਆਏਗਾ 84 ਵਿੱਚ, ਠੀਕ ਹੈ, ਕਿਸੇ ਹੋਰ ਸੰਖਿਆ ਦਾ ਨਹੀਂ। ਅਰਥਾਤ ਇਹਦਾ ਕੀ ਮਤਲਬ ਹੈ? ਕਿਸੇ ਵੀ ਅਭਾਜ ਸੰਖਿਆ ਨੂੰ ਅਭਾਜ ਗੁਣਨਖੰਡਾਂ ਦੇ ਗੁਣਨਫਲ ਦੇ ਰੂਪ ਵਿੱਚ ਸਿਰਫ ਤੇ ਸਿਰਫ ਇੱਕੋ ਹੀ ਢੰਗ ਨਾਲ ਲਿਖਿਆ ਜਾ ਸਕਦਾ ਹੈ। ਜਿੱਦਾਂ 84 ਨੂੰ 2 ਦੂਣੀਆਂ, 1 ਤਿੱਕੀ ਤੇ 1 ਸੱਤੇ ਦੇ ਰੂਪ 'ਚ ਹੀ ਲਿਖਿਆ ਜਾ ਸਕਦਾ ਹੈ। ਇਹਨੂੰ ਅੱਗੇ ਪਿੱਛੇ ਜਿੱਦਾਂ ਮਰਜ਼ੀ ਕਰ ਲਓ, ਹੋਰ ਕੋਈ ਦੂਜਾ ਢੰਗ ਨਹੀਂ। ਇਹ ਬੜੀ ਹੀ ਮਹੱਤਵਪੂਰਨ ਥਿਓਰਮ ਹੈ ਕਿ ਕਿਸੇ ਵੀ ਅਭਾਜ ਸੰਖਿਆ ਨੂੰ ਉਸਦੇ ਅਭਾਜ ਗੁਣਨਖੰਡਨ ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ ਅਤੇ ਉਹ ਅਭਾਜ ਗੁਣਨਖੰਡਨ ਉਸ ਸੰਖਿਆ ਵਾਸਤੇ ਵਿਲੱਖਣ ਹੋਏਗਾ, ਉਹ ਹੋਰ ਕਿਸੇ ਸੰਖਿਆ ਦੇ ਨਾਲ ਮੇਲ ਨਹੀਂ ਖਾਏਗਾ। ਠੀਕ ਹੈ ਜੀ। ਹੁਣ ਬੱਚਿਓ, ਅਸੀਂ ਸਿੱਖਾਂਗੇ ਕਿ ਕਿਵੇਂ ਕਰੀਏ ਅਭਾਜ ਗੁਣਨਖੰਡਨ। ਅਭਾਜ ਗੁਣਨਖੰਡਨ ਬੱਚਿਓ ਬੜਾ ਹੀ ਮਹੱਤਵਪੂਰਨ ਹੈ, ਲਘੁੱਤਮ ਵਿੱਚ ਕੰਮ ਆਉਂਦਾ ਹੈ, ਮਹੱਤਮ ਵਿੱਚ ਕੰਮ ਆਉਂਦਾ ਹੈ, ਹੋਰ ਬੜੀਆਂ ਚੀਜ਼ਾਂ ਵਿੱਚ ਇਹ ਕੰਮ ਆਉਂਦਾ ਹੈ। ਇਸ ਕਰਕੇ ਇਹਦਾ ਅਭਿਆਸ ਕਰਨਾ ਅਤਿ ਜ਼ਰੂਰੀ ਹੈ। ਸੋ ਤੁਹਾਨੂੰ ਦੋ ਮੈਂ ਉਦਾਹਰਣ ਲਏ ਨੇ, ਦੋ ਵੱਡੀਆਂ ਵੱਡੀਆਂ ਸੰਖਿਆਵਾਂ ਲਈਆਂ ਨੇ, ਉਹ ਤੁਸੀਂ ਬੜੇ ਧਿਆਨ ਨਾਲ ਦੇਖੋ। ਉਦਾਹਰਣ ਇੱਕ ਇੱਕ ਪੜਾਅ ਕਰਕੇ ਅਸੀਂ ਕਰਾਂਗੇ ਤੇ ਤੁਸੀਂ ਇਹਨਾਂ ਦਾ ਅਭਿਆਸ ਜ਼ਰੂਰ ਕਰਨਾ ਹੈ, ਇਹ ਬੜਾ ਹੀ ਮਹੱਤਵਪੂਰਨ ਹੈ। ਆਓ ਦੇਖੀਏ। ਪਹਿਲਾਂ ਅਸੀਂ ਉਦਾਹਰਨ ਲੈਂਦੇ ਹਾਂ ਸੰਖਿਆ 1260 ਦਾ ਅਭਾਜ ਗੁਣਨਖੰਡਨ। ਤੁਸੀਂ ਬੱਚਿਓ ਇਸ ਗੱਲ ਦਾ ਖਿਆਲ ਰੱਖਣਾ ਹੈ, ਅਭਾਜ ਗੁਣਨਖੰਡਨ ਅਸੀਂ ਹਮੇਸ਼ਾ 2 ਤੋਂ ਸ਼ੁਰੂ ਕਰਨਾ ਹੈ। 2 ਪਹਿਲੀ ਅਭਾਜ ਸੰਖਿਆ ਹੈ, 2 ਤੋਂ ਅਗਲੀ ਅਭਾਜ ਸੰਖਿਆ ਕਿਹੜੀ? 3, 3 ਤੋਂ ਅਗਲੀ 5, 5 ਤੋਂ ਅਗਲੀ 7, 7 ਤੋਂ ਅਗਲੀ 11, 11 ਤੋਂ ਅਗਲੀ 13, 13 ਤੋਂ ਅਗਲੀ 17, 17 ਤੋਂ ਅਗਲੀ 19, 19 ਤੋਂ ਅਗਲੀ 23, 23 ਤੋਂ ਬਾਅਦ ਆ ਗਈ ਫਿਰ 29, 29 ਤੋਂ ਬਾਅਦ ਆ ਗਈ ਫਿਰ 31, ਫਿਰ 37। ਇੱਦਾਂ ਤੁਸੀਂ ਬੱਚਿਓ ਇਹ 8-10 ਜਿਹੜੀਆਂ ਹੈਗੀਆਂ, 10-15 ਜਿਹੜੀਆਂ ਹੈਗੀਆਂ ਨੇ ਅਭਾਜ ਸੰਖਿਆਵਾਂ ਨੂੰ ਤੁਸੀਂ ਕੰਠ ਕਰ ਲੈਣਾ, ਯਾਦ ਕਰ ਲੈਣਾ। ਤੇ ਅਸੀਂ ਇੱਧਰੋਂ ਸ਼ੁਰੂ ਕਰਨਾ ਹੈ ਹਮੇਸ਼ਾ 2 ਤੋਂ, 2 2 2 3 3, ਇਹ ਤੁਸੀਂ ਦੇਖਦੇ ਜਾਓ। ਹੁਣ ਸਾਨੂੰ ਪਤਾ ਬੱਚਿਓ, ਇੱਥੇ ਅਸੀਂ ਦੇਖਣੀ ਭਾਜ ਯੋਗਤਾ ਦੇ ਨੇਮ ਸਾਨੂੰ ਪਤਾ ਹੋਣੇ ਚਾਹੀਦੇ ਨੇ। ਜੇ ਇਕਾਈ ਅੰਕ 0 ਹੋਵੇ, 2 ਹੋਵੇ, 4 ਹੋਵੇ, 6 ਹੋਵੇ, 8 ਹੋਵੇ, ਤੇ ਮੰਨ ਲਓ ਇਹ ਸੰਖਿਆ ਫਿਰ 2 ਨਾਲ ਭਾਗ ਜ਼ਰੂਰ ਹੋਏਗੀ। ਇੱਥੇ 0 ਹੈ, ਸੋ 2 ਨਾਲ ਭਾਗ ਹੋਏਗੀ। ਸੋ ਮੈਂ 2 ਨਾਲ ਸ਼ੁਰੂ ਕਰਦਾ।
2 ਲਿਖਤਾ, 2 6 12, 2 3 6, 0 ਦਾ 0 ਰਹੇਗਾ। ਹੁਣ ਫੇਰ 0 ਆ ਗਿਆ, ਯਾਨੀ ਕਿ 630 ਵੀ 2 ਨਾਲ ਭਾਗ ਹੋ ਜਾਏਗੀ। ਇਹ ਦੇਖੋ, 2 ਤੀਆ 6, 2 ਏਕਮ 2, 1 ਬਚਿਆ 10, 2 ਪੰਜੇ 10। ਹੁਣ ਆ ਗਿਆ 5। ਹੁਣ ਇਹ 2 ਨਾਲ ਭਾਗ ਨਹੀਂ ਹੋਏਗੀ ਕਿਉਂਕਿ ਇਹਦਾ ਇਕਾਈ ਅੰਕ 5 ਹੈ। ਜੇ ਇਕਾਈ ਅੰਕ ਟਾਂਕ ਸੰਖਿਆ ਹੋਵੇ ਫਿਰ ਉਹ 2 ਨਾਲ ਭਾਗ ਨਹੀਂ ਹੋਏਗੀ। ਹੁਣ ਮੈਂ ਦੇਖਾਂਗਾ 3 ਨਾਲ। 3 ਨਾਲ ਭਾਗਯੋਗਤਾ ਦਾ ਕੀ ਨਿਯਮ ਹੈ ਬੱਚਿਓ? ਮੈਂ ਇਹ ਅੰਕਾਂ ਨੂੰ ਜੋੜਾਂਗਾ, 5 ਔਰ 1 6, 6 ਔਰ 3 9, 9 3 ਨਾਲ ਭਾਗ ਹੋ ਜਾਂਦਾ ਹੈ। ਜੇ ਕਿਸੇ ਸੰਖਿਆ ਦਾ ਅੰਕਾਂ ਦਾ ਜੋੜ 3 ਨਾਲ ਭਾਗ ਹੋਏਗਾ ਤੇ ਸੰਖਿਆ ਵੀ 3 ਨਾਲ ਭਾਗ ਹੋਏਗੀ। ਸੋ ਇਹ 3 ਨਾਲ ਭਾਗ ਹੋਏਗੀ। ਸੋ ਮੈਂ 3 ਨਾਲ ਸ਼ੁਰੂ ਕਰਾਂਗਾ ਹੁਣ। 3 ਏਕਮ 3, 1 ਜਾਂਦਾ ਨਹੀਂ, 0, 3 ਪੰਜੇ 15। ਹੁਣ ਮੈਂ ਫੇਰ ਦੇਖਿਆ 5 0 5 ਤੇ 1, 5 ਔਰ 1 6, 6 3 ਨਾਲ ਭਾਗ ਹੋ ਜਾਂਦਾ ਹੈ। ਇਹਦਾ ਮਤਲਬ 105 ਵੀ 3 ਨਾਲ ਭਾਗ ਹੋਏਗਾ। ਸੋ ਮੈਂ ਫਿਰ 3 ਦੇ ਨਾਲ ਭਾਗ ਕਰਾਂਗਾ। 3 ਤੀਆ 9, 1 ਬਚ ਗਿਆ, 5 ਥੱਲੇ ਆ, 15 ਹੋ ਗਿਆ, 3 ਪੰਜੇ 15, 35। ਹੁਣ ਮੈਂ ਫੇਰ ਜਦ ਜੋੜਿਆ 5 ਜਮਾ 3 8, 8 3 ਨਾਲ ਭਾਗ ਨਹੀਂ ਹੁੰਦਾ। ਸੋ ਇਹ ਸੰਖਿਆ 5 ਨਾਲ ਭਾਗ ਨਹੀਂ ਹੋਏਗੀ, ਪਰ ਕਿਉਂਕਿ ਇਹਦੇ ਅਖੀਰ 'ਚ ਤੇ 5 ਹੈਗਾ ਤੇ ਇਹ 5 ਨਾਲ ਭਾਗ ਹੋਏਗੀ। ਸੋ ਮੈਂ ਹੁਣ 3 ਤੋਂ ਬਾਅਦ ਅਗਲੀ ਜਿਹੜੀ ਅਭਾਜ ਸੰਖਿਆ 5 ਹੈਗੀ, ਹੁਣ 5 ਨਾਲ ਭਾਗ ਕਰਾਂਗਾ। 5 ਸੱਤਾ 35। ਹੁਣ ਇੱਥੇ ਬੱਚਿਓ ਜਿਹੜਾ ਆ ਗਿਆ, ਹੁਣ 7 ਆ ਗਿਆ। ਹੁਣ 7 ਤੇ ਅਭਾਜ ਸੰਖਿਆ। ਸੋ ਜਦੋਂ ਇੱਥੇ ਅਖੀਰ ਵਿੱਚ ਥੱਲੇ ਅਭਾਜ ਸੰਖਿਆ ਆ ਜਾਵੇ ਫਿਰ ਕੰਮ ਉੱਥੇ ਰੋਕ ਦੇਣਾ ਹੈ ਬਸ, ਵੀ ਇਹਦਾ ਸਾਡਾ ਅਭਾਜ ਗੁਣਨਖੰਡਨ ਹੁਣ ਹੋ ਗਿਆ, ਕਿਉਂਕਿ ਇੱਥੇ ਹੁਣ ਅਭਾਜ ਸੰਖਿਆ ਆ ਗਈ, ਇਹ ਤੇ ਕਿਸੇ ਹੋਰ ਨਾਲ ਭਾਗ ਹੋਣੀ ਨਹੀਂ। ਮੈਂ ਇੱਥੇ ਜੇ ਚਾਹਾਂ ਤੇ ਇੱਕ ਲਿਖ ਸਕਦਾ, ਇੱਥੇ 7 ਲਿਖ ਕੇ ਤੇ ਥੱਲੇ ਮੈਂ 1 ਕਰ ਦੇਵਾਂ ਤੇ ਗੱਲ ਮੁੱਕ ਗਈ, ਪਰ ਉਹ ਮੈਨੂੰ ਦੁਹਰਾਉਣ ਦੀ ਲੋੜ ਹੀ ਨਹੀਂ, ਡਬਲ ਡਬਲ ਕੰਮ ਕਰਨ ਦੀ ਲੋੜ ਨਹੀਂ, 7 ਇੱਥੇ ਆ ਹੀ ਗਿਆ। ਸੋ ਇਹ ਮੇਰਾ ਹੋ ਗਿਆ ਅਭਾਜ ਗੁਣਨਖੰਡ ਤੇ ਮੈਂ ਇਹਨੂੰ ਇੱਦਾਂ ਲਿਖਾਂਗਾ। ਸੋ 1260 ਦਾ ਅਭਾਜ ਗੁਣਨਖੰਡ, ਇੱਥੋਂ ਦੀ ਮੈਂ ਸ਼ੁਰੂ ਕਰਾਂਗਾ ਗਿਣਤੀ, 1 2, 2 ਦੋ ਵਾਰੀ ਆਇਆ, ਸੋ 2 ਦੀ ਘਾਤ 2, ਫਿਰ 3 ਦੋ ਵਾਰ ਆਇਆ, ਗੁਣਾ 3 ਦੀ ਘਾਤ 2, 5 ਇੱਕ ਵਾਰ ਆਇਆ 5, ਤੇ ਇੱਥੇ 7 ਇੱਕ ਵਾਰੀ ਆਇਆ ਤੇ 7। ਇਹ ਹੋ ਗਿਆ 1260 ਦਾ ਅਭਾਜ ਗੁਣਨ ਖੰਡਨ। ਆਓ ਹੁਣ ਇੱਕ ਉਦਾਹਰਣ ਹੋਰ ਕਰੀਏ। ਹੁਣ ਹੋਰ ਵੱਡੀ ਸੰਖਿਆ ਲਈਏ, ਸੰਖਿਆ 45,045 ਦਾ ਅਭਾਜ ਗੁਣਨ ਖੰਡਨ। ਹੁਣ ਦੇਖੋ ਬੱਚਿਓ, ਇੱਥੇ ਇਕਾਈ ਅੰਕ ਟਾਂਕ ਸੰਖਿਆ ਹੈ, ਇਹਦਾ ਮਤਲਬ 2 ਦੇ ਨਾਲ ਭਾਗ ਨਹੀਂ ਹੋਏਗਾ। ਸੋ ਹੁਣ ਮੈਂ 3 ਨਾਲ ਟਰਾਈ ਕਰਾਂਗਾ। ਤਾਂ 3 ਨਾਲ ਟਰਾਈ ਕਰਨ ਲਈ ਮੈਨੂੰ ਕੀ ਕਰਨਾ ਚਾਹੀਦਾ? ਅੰਕਾਂ ਨੂੰ ਜੋੜਨਾ ਚਾਹੀਦਾ। 5 ਔਰ 4 9, 9 0 9, 9 ਔਰ 5 14, 14 ਔਰ 4 18, 18 ਜਿਹੜਾ 3 ਨਾਲ ਭਾਗ ਹੋ ਜਾਂਦਾ ਹੈ, 3 6 18। ਸੋ ਇਹਦੇ ਨਾਲ ਇਹ ਸਾਰੀ ਸੰਖਿਆ 3 ਦੇ ਨਾਲ ਭਾਗ ਹੋ ਜਾਏਗੀ।
ਸੋ 3 ਏਕਮ 3, 3 ਪੰਜੇ 15, 0 ਦਾ 0, 3 ਏਕਮ 3, 3 ਪੰਜੇ 15। ਹੁਣ ਮੈਂ ਫਿਰ ਦੇਖਾਂਗਾ ਵੀ ਇਹ 3 ਨਾਲ ਭਾਗ ਹੁੰਦੀ ਕਿ ਨਹੀਂ ਹੁੰਦੀ। 5 1 6, 6 0 6, 6 5 11, 11 1 12, 12 ਵੀ 3 ਨਾਲ ਭਾਗ ਹੋ ਜਾਂਦੀ ਹੈ, 3 ਚੌਕੇ 12। ਸੋ ਨਾ ਇਹ ਸਾਰੀ ਸੰਖਿਆ 3 ਨਾਲ ਭਾਗ ਹੋ ਜਾਏਗੀ। ਸੋ ਮੈਂ ਫਿਰ ਕਿੱਦਾਂ ਕੀਤਾ? 3 ਪੰਜੇ 15, 0 0, 3 ਪੰਜੇ 15। ਹੁਣ ਮੈਂ ਫਿਰ ਜੋੜਿਆ, 5 ਜਮਾ 5 10। ਹੁਣ 10 3 ਨਾਲ ਭਾਗ ਨਹੀਂ ਹੁੰਦੀ, ਇਹ ਮਤਲਬ ਵੀ ਹੁਣ ਮੈਂ 3 ਦੇ ਨਾਲ ਇਹਨੂੰ ਭਾਗ ਨਹੀਂ ਕਰ ਸਕਦਾ। ਪਰ ਇੱਥੇ ਇਕਾਈ ਅੰਕ 5 ਹੈਗਾ ਤੇ ਮੈਨੂੰ ਪਤਾ ਹੈ ਜੇ ਇਕਾਈ ਅੰਕ 5 ਹੋਵੇ ਜਾਂ 0 ਹੋਵੇ ਤੇ ਉਹ ਸੰਖਿਆ 5 ਨਾਲ ਭਾਗ ਹੋ ਜਾਂਦੀ ਹੈ। ਸੋ ਮੈਂ 5 ਨਾਲ ਭਾਗ ਕਰਾਂਗਾ। 5 1 0 0, 5 ਏਕਮ 5। ਹੁਣ ਦੇਖੋ ਬੱਚਿਓ, ਹੁਣ 5 ਨਾਲ ਵੀ ਨਹੀਂ ਭਾਗ ਹੋਣੀ ਕਿਉਂਕਿ ਇੱਥੇ ਹੁਣ 1 ਆ ਗਿਆ। ਹੁਣ 5 ਤੋਂ ਅਗਲੀ ਜਿਹੜੀ ਭਾਜ ਸੰਖਿਆ ਕਿਹੜੀ, ਅਭਾਜ ਸੰਖਿਆ ਕਿਹੜੀ ਹੈ? 7 ਹੈਗੀ ਹੈ। 6 ਨਾਲ ਨਹੀਂ ਟਰਾਈ ਕਰਨਾ ਕਿ 6 ਤੇ ਭਾਜ ਸੰਖਿਆ, ਤੇ ਭਾਜ ਸੰਖਿਆ ਤਾਂ ਆਪਾਂ ਲੈਣੀ ਕੋਈ ਨਹੀਂ, ਆਪਾਂ ਸਾਰੀਆਂ ਅਭਾਜ ਸੰਖਿਆਵਾਂ ਲੈਣੀਆਂ। ਹੁਣ 7 ਨਾਲ ਟਰਾਈ ਕਰਕੇ ਦੇਖਦੇ ਹਾਂ। 7 ਏਕਮ 7, 30 ਤੇ 7 ਚੌਕ 28, 7 21। ਲਓ ਜੀ, 7 ਨਾਲ ਭਾਗ ਹੋ ਜਾਂਦਾ ਹੈ। ਓਕੇ, ਸੋ 7 ਨਾਲ 7 ਏਕਮ 7, 7 ਚੌਕ ਇੱਥੇ 2 ਬਚਿਆ ਤੇ 20, ਨਹੀਂ, 7 ਏਕਮ 3 ਥੱਲੇ ਆਇਆ 30, 7 ਚੌਕ 28, ਸੋ 30 ਚੋਂ 28 ਗਏ 2 ਤੇ 1, 7 ਜਾਂ 21। ਲਓ ਜੀ, ਹੁਣ ਦੇਖੀਏ 7 ਨਾਲ ਭਾਗ ਹੁੰਦਾ ਹੈ, 7 ਦੂਣੀ 14, ਨਹੀਂ, 7 ਨਾਲ ਭਾਗ ਨਹੀਂ ਹੁੰਦਾ। 7 ਤੋਂ ਬਾਅਦ ਅਗਲੀ ਅਭਾਜ ਸੰਖਿਆ ਕਿਹੜੀ ਹੈ ਬੱਚਿਓ? ਅਸੀਂ 8 9 10 ਨਹੀਂ ਕਰਨਾ, ਉਹ ਤੇ ਅਭਾਜ ਸੰਖਿਆਵਾਂ ਨੇ। 7 ਤੋਂ ਬਾਅਦ ਅਗਲੀ ਅਭਾਜ ਸੰਖਿਆ 11। ਹੁਣ ਅਸੀਂ 11 ਟਰਾਈ ਕਰਕੇ ਦੇਖੀਏ, 11 ਏਕਮ 11, 14 ਚੋਂ 11 ਗਿਆ 3 ਤੇ 3 3 33, 11 3 33। ਲਓ ਜੀ, 11 ਨਾਲ ਭਾਗ ਹੋ ਗਿਆ। 11 ਏਕਮ 11, 11 3। ਹੁਣ ਬੱਚੋ 13 ਜਿਹੜੀ ਹੈ, 13 ਇਹ ਹੈਗੀ ਹੈ ਅਭਾਜ ਸੰਖਿਆ, ਕਿਸੇ ਨਾਲ ਭਾਗ ਨਹੀਂ ਹੁੰਦੀ। ਸੋ ਮੈਂ ਇੱਥੇ ਮੈਨੂੰ ਅਭਾਜ ਸੰਖਿਆ ਮਿਲ ਗਈ, ਸੋ ਮੈਂ ਇੱਥੇ ਇਹ ਵਾਲਾ ਕੰਮ ਰੋਕ ਦਿੱਤਾ ਤੇ ਹੁਣ ਮੈਂ ਥੱਲੇ ਸਿੱਧਾ ਲਿਖ ਦੇਵਾਂਗਾ ਸੰਖਿਆ 45045 ਦਾ ਅਭਾਜ ਗੁਣਨਖੰਡਨ। ਸੋ 45045 ਦਾ ਅਭਾਜ ਗੁਣਨਖੰਡਨ ਕੀ ਹੋ ਗਿਆ? 3 ਕਿੰਨੀ ਵਾਰ ਆਇਆ? 1 2, ਤੋ 3 ਦੀ ਘਾਤ 2 ਗੁਣਾ 5 ਕਿੰਨੀ ਵਾਰ ਆਇਆ? ਇੱਕ ਵਾਰ ਆਇਆ, 5 ਲਿਖ ਦਿੱਤਾ। 7 ਕਿੰਨੀ ਵਾਰ ਆਇਆ? ਇੱਕ ਵਾਰ 7 ਲਿਖ ਦਿੱਤਾ। 11 ਕਿੰਨੀ ਵਾਰ ਆਇਆ? 11 ਲਿਖ ਦਿੱਤਾ। 13 ਕਿੰਨੀ ਵਾਰ ਆਇਆ? 13 ਲਿਖ ਦਿੱਤਾ। ਇਹ ਹੋ ਗਿਆ ਅਭਾਜ ਗੁਣਨਖੰਡਨ। ਸੋ ਬੱਚਿਓ, ਬੜਾ ਹੀ ਮਹੱਤਵਪੂਰਨ ਔਰ ਬੜਾ ਹੀ ਰੋਚਕ ਹੈ ਵਿਧੀ ਹੈਗੀ ਹੈ prime factorization ਦੀ, ਅਭਾਜ ਗੁਣਨਖੰਡਨ ਦੀ। ਜਦੋਂ ਅਸੀਂ ਵੀਡੀਓਜ਼ ਲਘੁੱਤਮ ਦੇ ਤੇ ਮਹੱਤਮ ਦੇ ਕਰਾਂਗੇ, ਤਦ ਅਸੀਂ ਇਹਦੀ prime factorization ਦੀ, ਅਭਾਜ ਗੁਣਨਖੰਡਨ ਦੀ ਅਸੀਂ ਵਰਤੋਂ ਕਰਾਂਗੇ। ਸੋ ਇਸ ਕਰਕੇ ਬੱਚਿਓ, ਅਭਾਜ ਗੁਣਨਖੰਡਨ ਦਾ ਅਭਿਆਸ ਅਤ ਜ਼ਰੂਰੀ ਹੈ। ਸੋ ਮੈਂ ਆਸ ਕਰਦਾ ਇਸ ਵੀਡੀਓ ਰਾਹੀਂ ਤੁਸੀਂ ਇਹ ਸਮਝ ਲਿਆ ਹੋਵੇਗਾ ਕਿ ਅਭਾਜ ਗੁਣਨਖੰਡਨ ਕੀ ਹੈ ਅਤੇ ਅਭਾਜ ਗੁਣਨਖੰਡਨ ਦੀ ਵਿਧੀ ਕਿਵੇਂ ਕੰਮ ਕਰਦੀ ਹੈ। ਸੋ ਤੁਸੀਂ ਇਸੇ ਤਰ੍ਹਾਂ ਡਟ ਕੇ ਮਿਹਨਤ ਦੇ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਵੀਡੀਓਜ਼ ਬਾਰੇ ਜੇ ਤੁਹਾਡਾ ਕੋਈ ਕਮੈਂਟਸ ਹੋਣ, ਤੁਹਾਨੂੰ ਇਹ ਉੱਦਮ ਕਿਵੇਂ ਲੱਗਦਾ ਹੈ, ਇਹਦੇ ਬਾਰੇ ਜ਼ਰੂਰ ਤੁਸੀਂ ਆਪਣੀ ਪ੍ਰਤੀਕਿਰਿਆ ਜਿਹੜੀ ਹੈ, ਆਪਣਾ ਰਿਐਕਸ਼ਨ ਜ਼ਰੂਰ ਦਿਵੋ। ਸੋ ਅਗਲੀ ਵੀਡੀਓਜ਼ ਤੱਕ ਲਈ ਗੁੱਡ ਬਾਏ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।